ਕਹਿੰਦੇ ਅੰਚਲ ਗਹਿ ਕੇ ਸਾਧ ਕਾ ਤਰਨਾ ਇਹ ਸੰਸਾਰ। ਅੰਚਲ ਮੀਨ ਪੱਲਾ। ਪੱਲੇ ਦਾ ਮਤਲਬ ਉਹਦੀ ਜੀਵਨ ਦੇ ਵਿੱਚ ਜਿਹੜੀ ਬੰਦਗੀ ਹੈ ਉਹ ਚੀਜ਼ਾਂ, ਉਸ ਦੇ ਜੀਵਨ ਦੇ ਵਿੱਚ ਜਿਹੜੇ ਗੁਣ ਨੇ ਉਹ ਚੀਜ਼ਾਂ, ਉਹ ਅਸਲ ਦੇ ਵਿੱਚ ਪੱਲਾ ਹੈ। ਹੁਣ ਗੁਰੂ ਦਾ ਪੱਲਾ ਇਹ ਥੋੜ੍ਹਾ ਵੀ ਅਸੀਂ ਰੁਮਾਲੇ ਨੂੰ ਜਾ ਕੇ ਫੜ ਲਈਏ ਵੀ ਭਾਈ ਸਾਹਿਬ ਨੇ ਕਿਹਾ ਵੀ ਪੱਲਾ ਗੁਰੂ ਦੇ ਪੱਲੇ ਲੱਗ ਜਾਓ, ਪੱਲਾ ਫੜ ਲਓ, ਵੀ ਆਪਾਂ ਰੁਮਾਲੇ ਨੂੰ ਹੱਥ ਲਾਈ ਜਾਈਏ ਜਾਂ ਫੜ ਲਈਏ, ਉਹ ਪੱਲੇ ਦੀ ਗੱਲ ਨਹੀਂ। ਜਿਹੜਾ ਗੁਰੂ ਦੇ ਕੋਲ ਗਿਆਨ ਹੈ ਉਹ ਸਤਸੰਗ ਜੀ ਉਹ ਪੱਲਾ, ਤੇ ਐਦਾਂ ਦਾ ਪੱਲਾ ਜਿਹੜਾ ਫੜ ਲਏਗਾ, ਮਹਾਰਾਜ ਜੀ ਕਹਿੰਦੇ ਉਹ ਉਹ ਤਰੇਗਾ। ਅੰਚਲ ਗਹਿ ਕੇ ਸਾਧ ਕਾ ਤਰਨਾ ਇਹੋ ਸੰਸਾਰ, ਹਰ ਕੇ ਸੰਤ ਬਤਾਵੋ ਮਾਰਗ, ਹਮ ਪਿੱਛੇ ਲਾਗ ਚੱਲੀ ਰਹਾਉ। ਸੋ ਜਦੋਂ ਕੋਈ ਵਾਹਿਗੁਰੂ ਦਾ ਪਿਆਰਾ ਉਹਦੇ ਬਾਰੇ ਦੱਸਦਾ ਹੈ ਤੇ ਫਿਰ ਮਹਾਰਾਜ ਜੀ ਕਹਿੰਦੇ ਉਹਦੇ ਪਿੱਛੇ ਲੱਗ ਜਾਓ। ਹੁਣ ਇੱਥੇ ਇੱਕ ਹੋਰ ਗੱਲ ਕਲੀਅਰ ਕਰਨੀ ਪੈਣੀ ਹੈ, ਅੱਖਾਂ ਮੀਟ ਕੇ ਕੋਈ ਕਿਸੇ ਭੇਖੀ ਦੇ ਪਿੱਛੇ ਵੀ ਨਾ ਲੱਗ ਜਾਏ। ਆਪਾਂ ਸਮਝੀਏ ਵੀ ਉਹ ਸਾਨੂੰ ਤੇ ਕਿਧਰੇ ਸੱਚਖੰਡ ਦੇ ਦਰਸ਼ਨ ਕਰਵਾਵੇਗਾ ਤੇ ਲੈ ਕਿਧਰੇ ਹੋਰ ਹੀ ਜਾਵੇ, ਇਹ ਵੀ ਆਪਾਂ ਬਚ ਕੇ ਰਹਿਣਾ।